ਕਹਿ ਦਿੰਦਾ ਬਾਈ, ਆ ਦੇਖ ਲਓ ਹਾਲਾਤ। ਆ ਖੜੇ ਆਂ ਅਸੀਂ ਕੁਲਾਂ ਨਾਕੇ ਤੋਂ ਪਿੱਛੇ। ਆ ਗੱਡੀ ਮੇਰੀ ਖੜੀ ਆ, ਦੇਖ ਰਾਤ ਨੂੰ ਵੱਜੇ ਹੋਏ ਨੇ ਬਾਈ। ਇਸ ਵਕਤ 11 ਵੱਜ ਕੇ 20 ਮਿੰਟ ਦਾ ਸਮਾਂ ਹੈ। ਆ ਪੰਪ ਦੇ ਸਾਹਮਣੇ ਅਸੀਂ ਖੜੇ ਆਂ, ਦੇਖ ਮੈਂ ਉੱਥੋਂ ਪਾਣੀ ਭਰਿਆ, ਬਾਈ ਖੜਾ, ਦੇਖ ਗੱਡੀਆਂ ਆਪਣੀਆਂ ਸੁਨਾਮ ਦੀਆਂ ਬਾਈ ਵੀ।
ਲੋ ਜੀ, ਮੌਕੇ ਤੇ ਆਪਾਂ ਜਾਖਲ, ਮਤਲਬ ਚੂਲੜ ਏਰੀਏ ਦੇ ਅੰਦਰ, ਪੰਜਾਬ ਏਰੀਏ ਦੇ ਅੰਦਰ ਖੜੇ ਆ। ਕਾਫੀ ਦਿਨਾਂ ਤੋਂ ਉਰੇ ਇੱਕ ਵੀਡੀਓ ਵਾਇਰਲ ਹੋ ਰਹੀ ਆ। ਆਪਾਂ ਪੰਪ ਦੇ ਬਿਲਕੁਲ ਸਾਹਮਣੇ ਖੜੇ ਆ। ਕਿਸੇ ਟਰੱਕ ਡਰਾਈਵਰ ਵੀਰ ਨਾਲ ਨਾ ਉਰੇ ਧੱਕਾ ਜਿਹਾ ਹੋਇਆ ਸੀ ਤੇ ਉਸ ਵੀਰ ਦੀ ਨਾ ਗੱਡੀ ਦੇ ਉੱਤੇ ਰੋੜੇ ਵਗੈਰਾ ਮਾਰੇ ਗਏ ਆ ਤੇ ਉਹਦਾ ਸ਼ੀਸ਼ਾ ਤੋੜਿਆ ਗਿਆ ਸੀ। ਤੇ ਇੱਕ ਟਰਾਂਸਪੋਰਟ ਕੰਪਨੀ ਦੁਆਰਾ, ਇੱਕ ਡਰਾਈਵਰ ਵੀਰ ਦੁਆਰਾ ਵੀਡੀਓ ਪਾਈ ਗਈ ਸੀ ਵੀ ਕੁਲਾਂ ਨਾਕੇ ਦੇ ਪਿੱਛੇ ਪੰਪ ਦੇ ਸਾਹਮਣੇ ਖੜੇ ਆ। ਇਹ ਉਹ ਪੰਪ ਹੈ, ਚੂਲੜ ਦੇ ਅੰਦਰ ਆ ਜਾਂਦਾ ਹੈ, ਬਿਲਕੁਲ ਜਾਖਲ ਦੇ ਨੇੜੇ। ਤੇ ਉਰੇ ਹੀ ਉਹ ਟਰੱਕ ਖੜਿਆ ਸੀ ਜਿਸ ਲੋਕੇਸ਼ਨ ਤੇ ਮੈਂ ਖੜਿਆ, ਤੇ ਦੂਜੇ ਬਾਈ ਦੇ ਮਾਰਿਆ ਗਿਆ ਸੀ। ਮਤਲਬ ਕਿ ਜੇ ਕਹੀ ਗਈ ਹੈ, ਮਤਲਬ ਕਿ ਕਹਿਣਾ ਚਾਹੀਏ, ਇਹ ਰੈਜ਼ੀਡੈਂਸ਼ਲ ਏਰੀਆ ਹੈ। ਉਰੇ ਪੰਜਾਬ ਤੇ ਹਰਿਆਣੇ ਦਾ ਇੱਕ ਨਾਕਾ ਲੱਗਦਾ, ਚੁੰਗੀ ਹੈ ਤੇ ਬਿਲਕੁਲ ਰੈਜ਼ੀਡੈਂਸ਼ਲ ਏਰੀਆ। ਇੱਕ ਇਹ ਪੰਪ ਹੈ, ਇੱਕ ਇਹਦੇ ਅੱਗੇ ਇੰਡੀਅਨ ਆਇਲ ਦਾ ਪੰਪ ਹੈ, HP ਦਾ ਪੰਪ ਹੈ। ਮਤਲਬ ਕਿ ਇੱਕ ਰੈਜ਼ੀਡੈਂਸ਼ਲ ਏਰੀਆ ਦੇ ਅੰਦਰ ਜਿੱਥੇ 24 ਘੰਟੇ ਭੀੜ ਰਹਿੰਦੀ ਹੈ, ਪੰਪ 24 ਘੰਟੇ ਖੁੱਲੇ ਰਹਿੰਦੇ ਆ, ਉਰੇ ਬਈ ਕਿਸੇ ਟਰੱਕ ਡਰਾਈਵਰ ਵੀਰਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈ। ਮੈਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰੂੰਗਾ, ਪੰਜਾਬ ਦੇ ਏਰੀਏ 'ਚ ਖੜ੍ਹਾ ਵੀ ਇਹਨਾਂ ਚੀਜ਼ਾਂ ਤੇ ਧਿਆਨ ਦਿੱਤਾ ਜਾਵੇ, ਉਸ ਤੇ ਕਾਰਵਾਈ ਕੀਤੀ ਜਾਵੇ ਵੀ ਕੱਲ ਨੂੰ ਕਿਸੇ ਹੋਰ ਨਜਾਇਜ਼ ਕਿਸੇ ਵੀਰ ਨਾਲ ਧੱਕਾ ਨਾ ਹੋਵੇ। ਮਤਲਬ ਕਿ ਇਹ ਤਾਂ ਚਲੋ ਟਰੱਕ ਡਰਾਈਵਰ ਵੀਰ ਸੀ ਵੀ ਵਹੀਕਲ ਵੱਡਾ ਲੈ ਰਿਹਾ ਸੀ, ਅਗਰ ਟੂ ਵੀਲਰ ਵਗੈਰਾ ਵਾਲਾ ਹੁੰਦਾ ਤਾਂ ਉਹਦੇ ਨਾਲ ਬਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਉਹਦਾ ਟੂ ਵੀਲਰ ਵੀ ਖੋਹ ਸਕਦੇ ਸੀ। ਮਤਲਬ ਇਹ ਤਾਂ ਚਲੋ ਇੱਕ ਸਪੋਰਟ ਹੋ ਗਈ ਦੂਜੇ ਟਰੱਕ ਵੀਰ ਦੀ, ਟਰੱਕ ਡਰਾਈਵਰ ਵੀਰ ਦੀ। ਤੁਸੀਂ ਦੇਖ ਸਕਦੇ ਹੋ ਨਾਲ ਨਾਲ ਵੀਡੀਓ ਚੱਲ ਰਹੀ ਆ। ਇਸ ਲੋਕੇਸ਼ਨ ਤੇ ਉਹ ਟਰੱਕ ਡਰਾਈਵਰ ਵੀਰ ਬੈਠਾ ਹੈ ਤੇ ਇੱਥੋਂ ਦੂਸਰੇ ਵੀਰ ਨੇ ਪਾਣੀ ਭਰਿਆ। ਇੱਕ ਦਾ ਟਰੱਕ ਇਸ ਲੋਕੇਸ਼ਨ ਤੇ ਖੜਾ, ਇੱਕ ਦਾ ਇਸ ਲੋਕੇਸ਼ਨ ਤੇ ਖੜਾ। ਮੈਂ ਇਹੀ ਰਿਕੁਐਸਟ ਕਰੂੰਗਾ ਟਰੱਕ ਡਰਾਈਵਰ ਵੀਰਾਂ ਨੂੰ, ਅਗਰ ਇਹੋ ਜਿਹੀ ਕੋਈ ਗੱਲ ਲੱਗੇ ਤਾਂ ਥੋੜਾ ਗੱਡੀ ਵਗੈਰਾ ਆਪਦੀ ਨਾ ਰੋਕਿਆ ਕਰੋ ਵੀਰੇ, ਭਜਾ ਕੇ ਲੈ ਜਾ ਕਰੋ। ਬਾਕੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਦੀ ਮਤਲਬ ਕਿ ਨਾਕੇ ਵਗੈਰਾ ਲਾ ਕੇ ਰੱਖੋ, ਕਿਉਂਕਿ ਅੱਗੇ ਹਰਿਆਣੇ ਦੇ ਵਿਧਾਨ ਸਭਾ ਦੇ ਇਲੈਕਸ਼ਨ ਵੀ ਆ ਰਹੇ ਨੇ, ਨਾਲ ਹੀ ਜਾਖਲ ਏਰੀਆ ਮਤਲਬ ਹਰਿਆਣਾ ਸਟਾਰਟ ਹੋ ਜਾਂਦਾ ਹੈ। ਆਪਦਾ ਥੋੜਾ ਧਿਆਨ ਰੱਖਿਆ ਕਰੋ। ਬਾਕੀ ਇਹ ਲੋਕੇਸ਼ਨ ਦੀ ਮੇਰੇ ਕੋਲੇ ਬਹੁਤ ਬਾਈਆਂ ਦੇ ਕਈ ਦਿਨ ਤੋਂ ਵੀਡੀਓ ਆ ਰਹੀ ਸੀ ਤੇ ਫੋਨ ਕਾਲ ਆ ਰਹੇ ਸੀ, ਵੀਰੇ ਇਸ ਮੈਟਰ ਤੇ ਵੀਡੀਓ ਬਣਾਓ। ਮੈਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਉਸ ਤੇ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਵੀ ਇਹ ਧੱਕਾਸ਼ਾਹੀ ਕੀਤੀ ਸੀ ਟਰੱਕ ਡਰਾਈਵਰ ਵੀਰਾਂ ਨਾਲ, ਉਹਨਾਂ ਤੇ ਜਲਦੀ ਤੋਂ ਜਲਦੀ ਐਕਸ਼ਨ ਲਿੱਤਾ ਜਾਵੇ।